ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਨਿਬੜ ਚੱਲਿਆ ਜੀ ਆਪਣਾ ਆਹ ਖੇਤ ਦਾ ਵੀ, ਬਸ ਰਹਿ ਗਏ ਪੰਜ ਚਾਰ ਕੁ ਗੇੜੇ ਕੱਢਣ ਤੋਂ, ਫਿਰ ਉਹ ਪਲਾਟ ਪੱਟਣਾ, ਉਹ ਹੈਗਾ 2-2.5 ਕੁ ਵਿੱਘੇ ਦਾ। ਬਾਕੀ ਫਿਰ ਦੂਈ ਮੋਟਰ 'ਤੇ ਲਾਵਾਂਗੇ ਪਟਾਈ। ਬਾਕੀ ਰੇਟ ਦਾ ਸੇਮ ਹੀ ਚੱਲਦਾ ਏ, LR ਦਾ ਰੇਟ ਉਹੀ 6 ਤੋਂ ਲੈ ਕੇ 6.75 ਰੁਪਈਏ ਤੱਕ ਦੜਾ ਚੱਲਦਾ। ਬਾਕੀ 7 ਰੁਪਈਏ ਤੋਂ ਲੈ ਕੇ 7.75 ਰੁਪਈਏ ਤੱਕ ਛਾਂਟੀ ਵਾਲਾ ਮਾਲ, ਸੈਂਪਲ ਪਾਸ। ਬਾਕੀ ਮੌਸਮ ਵਧੀਆ ਹੋ ਗਿਆ, ਧੁੱਪਾਂ ਨਿਕਲੀ ਹੋਈ ਆ ਤੇ ਆਲੂ ਨਾਲ ਜਿਹੜੀ ਮਾੜੀ ਮੋਟੀ ਮਿੱਟੀ ਆ ਸੁੱਕੀ ਜਾਂਦੀ ਆ, ਤਾਂ ਹੀ ਆਪਾਂ ਪੱਟ ਪੱਟ ਕੇ ਲਾਈਨਾਂ ਰੱਖਤੀਆਂ ਵੀ ਹਵਾ ਲੱਗੀ ਜਾਂਦੀ ਆਲੂ ਨੂੰ। ਫਿਰ ਜਦ ਬੋਰੀ 'ਚ ਪਾ ਕੇ ਟਰਾਲੀ 'ਚ ਪਲਟੀ ਮਾਰਦੇ ਆ, ਝੜ ਜਾਂਦੀ ਆ ਜਿਹੜੀ ਹੁੰਦੀ ਆ ਮਾੜੀ ਮੋਟੀ। ਬਾਕੀ ਹੁਣ ਮੱਕੀ ਦੀ ਤਿਆਰੀ ਕਰਦੇ ਆ, ਬਸ 5-4 ਦਿਨ ਤੱਕ ਵਾਹੀ ਬੂਹੀ ਕਰਕੇ ਖੇਤ ਕਰਦੇ ਆ ਤਿਆਰ। ਜਿਹੜੇ ਖੇਤ ਹੋ ਗਏ ਵਿਹਲੇ, ਉਹਨਾਂ 'ਚ ਲਾਉਂਦੇ ਆ ਮੱਕੀ, ਬੀਜ ਲੈ ਕੇ ਆਉਂਦੇ ਆ ਫਿਰ ਜਾ ਕੇ। ਲੱਗ ਗਏ ਜੀ ਅੱਜ ਆਪਾਂ ਇੱਧਰਲੇ ਖੇਤ 'ਚ ਪੱਟਣ। ਕੱਲ੍ਹ ਮੁੱਕ ਗਿਆ ਸੀ ਪਰਲੇ ਖੇਤ ਦਾ ਕੰਮ ਤੇ ਇਹਦਾ ਵੀ ਤਕਰੀਬਨ ਮੁੱਕੇ ਗਿਆ, ਪਰ ਰਹਿ ਗਏ 5-4 ਕੁ ਗੇੜੇ ਰਹਿੰਦੇ ਨੇ ਪਰਲੇ ਪਾਸੇ ਪੱਟਣ ਤੋਂ। ਬਾਕੀ ਉਹ ਪਰੇ ਪੱਟਣੇ ਨੇ, ਗੰਨੇ ਕੋਲ ਹੈਗਾ ਆਪਣਾ ਵਿੱਘਾ ਕੁ ਜਗ੍ਹਾ ਉੱਧਰ, ਉਹ ਸਾਰਿਆਂ ਤੋਂ ਲਾਸਟ 'ਤੇ ਲਾਇਆ ਤੀ, ਉਹ 'ਚ ਥੋੜ੍ਹਾ ਜਿਹਾ ਸਾਈਜ਼ ਵੀ ਘੱਟੇ ਆ, ਉਹ ਪੱਟਦੇ ਆ ਅੱਜ ਆਪਣਾ ਉਰੇ ਮੁੱਕ ਜੂਗਾ। ਫਿਰ ਦੇਖਦੇ ਆ ਕੱਲ੍ਹ ਨੂੰ ਕਰਦੇ ਆ ਜਗਾਈ ਚੁਗਾਈ ਵਾਹੀ ਕਰਕੇ, ਤੇ ਫਿਰ ਨਾਲੇ ਦੂਈ ਮੋਟਰ 'ਤੇ ਪਟਾਈ ਸ਼ੁਰੂ ਕਰਦਾ ਕੱਲ੍ਹ ਤੋਂ। ਬਾਕੀ ਆਹ ਖੇਤ 'ਚ ਥੋੜ੍ਹਾ ਜਿਹਾ ਬਲੈਟ ਦਾ ਜ਼ਿਆਦਾ ਨੁਕਸਾਨ ਤੀ, ਇਹ ਸਾਈਜ਼ ਥੋੜ੍ਹਾ ਜਿਹਾ ਜ਼ਿਆਦਾ ਬਰੀਕ ਆ, ਬਾਕੀ ਦਾਣਾ ਬਹੁਤ ਆ ਤੇ ਸਾਈਜ਼ ਥੋੜ੍ਹਾ ਜਿਹਾ ਬਰੀਕ ਰਹਿ ਗਿਆ, ਮੋਟਾ ਨਹੀਂ ਹੋਇਆ ਆਲੂ। ਬਾਕੀ ਰੇਟ ਉਹੀ ਕੁਛ ਚੱਲਦਾ ਏ, 6, 6.25 ਤੋਂ ਲੈ ਕੇ 6.75 ਰੁਪਈਏ ਤੱਕ ਦੜਾ ਸ਼ਰਲਾ ਕੱਢ ਕੇ ਤੇ 30 mm ਤੋਂ। ਬਾਕੀ ਰੇਟ ਆਪਾਂ ਦੱਸੇ ਦਿੱਤਾ ਪਹਿਲਾਂ ਵੀਡੀਓ ਦੇ ਮੂਹਰੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਬਾਕੀ ਰੇਟ ਬਾਰੇ ਆਪਾਂ ਰੋਜ਼ ਦੱਸਦੇ ਰਹਿੰਦੇ ਹਾਂ ਵੀਡੀਓ 'ਚ।
ਔਰ ਇਹ ਆਪਣੇ 8.5 ਕਿੱਲਿਆਂ ਦਾ ਗੇਟ ਪੱਟਿਆ ਜਾਣਾ ਏ ਆਹ ਮੋਟਰ ਤੇ। ਬਾਕੀ ਆਪਾਂ ਪਹਿਲਾਂ ਹੀ ਕਰੀ ਦੀ ਪਟਾਈ, ਜਦ ਕੱਚੀ ਪਟਾਈ ਚੱਲਦੀ ਤੀ ਆਲੂ ਦੀ। ਬਾਕੀ ਜਦ ਪੱਟਤਾ ਤੀ ਆਪਾਂ, ਹੁਣ ਆਪਣਾ ਚ ਸੋਨਾ ਬੰਨ ਰਹਿੰਦਾ ਏ। ਹਾਂ, ਮਾਲਣੀ ਖੜਾ, ਉਹ ਤਾਂ ਮੰਨ ਲਓ ਫਰਵਰੀ ਦੇ ਲਾਸਟ ਲੂਸਟ 'ਚ ਜਾ ਕੇ ਪੱਟਿਆ ਜਾਊਗਾ, ਲੰਬਾ ਟਾਈਮ ਖੜਦਾ ਏ ਇਸ ਕਰਕੇ। ਬਾਕੀ ਅੱਜ ਮੌਸਮ ਫੇਰ ਥੋੜ੍ਹਾ ਜਿਹਾ ਖਰਾਬ ਜਿਹੀ ਆ, ਬੱਦਲਬਾਈ ਆ। ਕੱਲ੍ਹ ਮੌਸਮ ਵਧੀਆ ਤੀ, ਹਲੇ 5-4 ਦਿਨ ਹੋਰ ਰਹੂਗਾ, ਮੀਂਹ ਦੱਸਿਆ ਹੋਇਆ 3 ਤਰੀਕ ਦਾ। ਬਾਕੀ ਦੇਖੋ ਕਿੰਨਾ ਕੁ ਪੈਂਦਾ ਜਾਂ ਨਹੀਂ ਪੈਂਦਾ। ਪੱਟਿਆ ਗਿਆ ਜੀ ਆਪਣਾ ਸਾਰੇ ਪਲਾਟ ਉਰੇ ਆ ਮੋਟਰ ਤੇ। ਉਰੇ ਮੁੱਕ ਗਿਆ ਆਲੂ ਦਾ ਕੰਮ, ਟੋਟਲੀ ਪੱਟਿਆ ਗਿਆ ਆਪਣਾ। ਬਾਕੀ ਲੋਡ ਕਰਦੇ ਆ 300 ਗੱਟਾ ਏ, ਕੁਛ ਕੱਲ੍ਹ ਵਾਲਾ ਪਿਆ ਇੱਧਰਲੇ ਪਾਸੇ ਆ। ਗੋਲੀ ਵੀ ਚੱਕਣੀ ਅੱਜ ਆਪਾਂ, ਕੱਲ੍ਹ ਨੂੰ ਲਾਉਣਾ ਦੂਈ ਮੋਟਰ ਤੇ ਪਟਾਈ, ਤੇ ਬਾਕੀ ਕਰਕੇ ਲੋਡ ਫਿਰ ਪਾ ਕੇ ਆਉਣਾ ਟਰੱਕ 'ਚ। ਧੁੰਦ ਬਹੁਤ ਜ਼ਿਆਦਾ ਆ ਗਈ ਦੇਖੋ। ਅੱਜ ਦਿਨ 'ਚ ਵੀ ਮੌਸਮ ਥੋੜ੍ਹਾ ਜਿਹਾ ਖਰਾਬ ਹੀ ਰਿਹਾ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਸਾਰੀ ਪਾ ਲਾ ਛੋਟੂ, ਇਹ ਫਿਰ ਫੁੱਟੀ ਜਾਂਦਾ ਆ। ਬੋਰਾ ਪੱਟਿਆ ਹੋਇਆ ਇੱਕ। ਬਾਕੀ ਆ ਕੱਲ੍ਹ ਆਪਣੇ ਕੋਲ ਮਾਲ ਬਚ ਗਿਆ ਸੀ ਇੰਨਾ ਕੁ ਟਰਾਲੀ 'ਚ, ਟਰੱਕ ਹੋ ਗਿਆ ਸੀ ਫੁੱਲ, ਫਿਰ ਆਪਾਂ ਮੋੜ ਲਿਆ ਸੀ ਨਾਲੇ। ਅੱਜ ਸਾਰੀ ਪਾ ਦੇਣਾ ਟੋਟਲੀ ਜਿੰਨਾ ਵੀ ਹੈਗਾ। ਬਾਕੀ ਬੋਰੀ ਲੈਂਦੀ ਆ ਇਹ 48-49 ਕਿੱਲੋ ਦੀ ਲੈਂਦੀ ਆ। ਬਾਕੀ ਕਿਸੇ 'ਚ 50 ਕਿੱਲੋ ਤੋਂ ਵੱਧ ਵੀ ਹੁੰਦਾ ਏ ਥੈਲੇ 'ਚ। ਬਾਕੀ ਟਾਂਕਾ ਲਾ ਰਿਹਾ ਬੰਦਾ ਉੱਧਰ, ਤੇ ਲੱਗਦੇ ਆ ਕਰਨ ਲੋਡ। ਠੰਡ ਲੱਗਦਾ ਛੋਟੂ?
हाँ जी।
ਹੈਂ?
हाँ जी।
ਕਿੰਨਾ ਕੁ?
ठंड लग रहा है जी।
ਧੁੰਦ ਆ ਗਿਆ ਨਾ?
हाँ जी।
ਬਾਕੀ ਫਿਰ ਲੱਗੀ ਹੈ ਕਰਨ ਲੋਡ?
हाँ जी, लगी है।
ਚਲੋ ਫਿਰ ਫੱਟਾ ਫੁੱਟਾ ਰੱਖੋ ਉਹਦੇ ਨਾਲ, ਪਵਾ ਆਲੂ ਪਵਾਓ ਪਹਿਲਾਂ।
ठीक है जी।
ਆਲੂ ਪਵਾ ਜਿਹੜੇ ਟਰਾਲੀ 'ਚ ਖੰਡੇ ਹੋਏ ਨੇ, ਇਹ ਪਾਓ ਪਹਿਲਾਂ, ਫਿਰ ਲੱਗਦੇ ਆ ਕਰਨ ਲੋਡ। ਸਾਰਾ ਪਾ ਕੇ ਨਾ ਇਹਦੇ ਨਾਲ ਟਾਂਕਾ ਲਾ ਕੇ ਉਹ ਟੋਟਲੀ ਪਾ ਲਓ, ਇਹ ਫੁੱਟੀ ਜਾਂਦਾ, ਇੱਕਣੇ ਖਰਾਬ ਹੋ ਜਾਂਦਾ।
अरे कुंडे कहाँ? साइड में खड़ा कर दी ना।
ਗੱਡੀ ਨੰਬਰ ਪਾ ਕੇ।
ਬਸ ਲਾਉਣਗੇ ਜਦੋਂ।
ਲਾਓ ਲਾਓ ਹਿੰਮਤ ਨਾਲ, ਲਾ ਦੋ ਹਿੰਮਤ ਨਾਲ।
ਆ ਰਹਾ।
उधर जाती नीचे फेंकना। छोड़ो ना। तो नहीं अपना से लेट करेला तो होला से ऐसे होई वैसे होई साला देह में फुर्ती बाहर ना हो गई हम फटाफट हटा के पर।
ਹਾਂ ਮਨੇ, ਠੀਕ ਆ ਲਿਆ। ਠੀਕ ਹੈ, ਠੀਕ ਹੈ।
भगा जल्दी।
ਲਓ ਜੀ ਵੀਰੋ, ਗੱਡੀ ਲੋਡ ਕਰਨੀ ਸੀ ਸ਼ਾਮ ਨੂੰ, ਮਾਲ ਗਲਤ ਲੋਡ ਹੋ ਗਿਆ ਇਹ 'ਚ, ਉਹਦੇ ਕਰਕੇ ਰਿਜੈਕਟ ਹੋ ਗਿਆ ਇਹ। ਟਾਈਮ ਲੱਗਿਆ ਇਹਨੂੰ ਵਾਪਸ
सीधे फेर के ला दे के है।
ਹੇਠਾਂ ਲਾ ਦੇਣਾ ਸਾਰੇ ਨੂੰ।
सिंहू वाला सारा हमरा एकदम से ले आओ
ਵਧੀਆ ਕੁਆਲਿਟੀ ਲੋਡ ਕਰਨੀ ਪੈਣੀ। ਲੇਬਰ ਵਾਪਸੀ ਲਾ ਰਹੀ ਹੈ। ਉਹ ਵੀ ਉਤਾਰ ਦੋ
तो सुनावा।
ਐਡਿਟ ਕਰਕੇ ਬਸ ਇੰਨੀ ਕੁ। ਹਾਂ ਮਨੇ,
छोटा का
ਕਿਹਦਾ? ਨਾ ਨਾ ਨਾ, ਉਹ ਤਾਂ ਮਨਪ੍ਰੀਤ ਦਾ ਹੋਈ ਹੋਇਆ, ਉਹਦੀ ਟਰਾਲੀ ਕੱਢ ਦੇਣੀ।
ए उठाओ यार माल। अरे घीस के सीधे पंजिया के धो ना दे उन्हें।
ਬਾਕੀ ਆਪਣੇ ਦਾ ਪਹਿਲਾਂ ਵੀ ਕਰਵਾਇਆ ਤੇ ਕਰਵਾਇਆ ਨਹੀਂ। ਬਸ ਠੀਕ, ਉਹ ਜਿਹੜੀ ਖੜਾਈ ਹੈ ਟਰਾਲੀ, ਜਿਹੜੀ ਟਰਾਲੀ ਆ ਉਹ ਕਰਵਾਈ ਹੋਈ ਆ। ਬਸ ਫਿਰ ਇਹਦਾ ਵੀ ਕਰਾ ਲਿਆ। ਹਾਂ ਹਾਂ,
और को हटा दे।
ਲਾ ਮੈਨੂੰ ਪਾ ਦੇ।